ਵਿਚਾਰੀ ਤੁਸੀਂ ਕਿੱਥੇ ਦੇ ਰਹਿੰਦੇ ਹੋ ਜੀ?
ਮੇਰਾ ਤਹਿਸੀਲ ਗੇਟ ਤੇ ਹੈ।
ਹਾਂਜੀ ਅੰਕਿਤ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਮੀਟਿੰਗ ਬਾਰੇ ਦੱਸੋ ਜੀ।
ਅੱਜ ਦੀ ਮੀਟਿੰਗ ਦੇ ਵਿੱਚ ਪਹਿਲਾ ਟੀਚਾ ਇਹ ਰੱਖਿਆ ਗਿਆ ਜੀ, ਜਿਹੜੀਆਂ ਅੰਗਹੀਨਾਂ ਨੂੰ ਦਿੱਕਤਾਂ ਆਉਂਦੀਆਂ, ਸਭ ਤੋਂ ਪਹਿਲਾਂ ਤਾਂ ਸਾਡਾ ਬੈਕਲੌਗ 'ਚ ਬਣਦਾ ਜਿਹੜਾ ਹਿੱਸਾ ਜਾਂ ਕੋਟਾ ਹੈ, ਉਹ ਸਾਨੂੰ ਨਹੀਂ ਦਿੱਤਾ ਜਾ ਰਿਹਾ। ਅਸੀਂ ਪੜ੍ਹੇ ਲਿਖੇ ਹਾਂ, ਮੈਂ ਖੁਦ MBA post graduate ਇਨਸਾਨ ਹਾਂ, ਜਿਹਨੇ ਪ੍ਰਾਈਵੇਟ ਕੰਪਨੀਆਂ 'ਚ 12 ਤੋਂ ਉੱਤੇ ਸਾਲਾਂ ਦਾ ਤਜਰਬਾ ਲੈ ਲਿਆ ਹੈ। ਪਰ ਜੇ ਮੈਂ ਗੱਲ ਕਰਾਂ ਸਰਕਾਰੀ ਨੌਕਰੀ ਦੀ, ਤਾਂ ਅੱਜ ਵੀ ਮੈਨੂੰ ਕਿਤੇ ਚਾਨਣ ਨਹੀਂ ਦਿਖਾਈ ਦਿੰਦਾ। ਮੈਂ ਫਾਰਮ ਭਰਦਾ, ਫੀਸ ਭਰਦਾ, ਨਾ ਕੋਈ ਚਿੱਠੀ ਆਉਂਦੀ ਹੈ, ਨਾ ਪੱਤਰ, ਨਾ ਈਮੇਲ। ਸਿਲੈਕਸ਼ਨ ਦੀ ਤਾਂ ਗੱਲ ਹੀ ਛੱਡ ਦਿਓ। ਕਿਤਾਬਾਂ ਵੀ ਹੈਗੀਆਂ, ਡਿਗਰੀ ਵੀ ਹੈਗੀ ਆ, ਸੱਭਿਅਤਾ ਵੀ ਹੈਗੀ ਆ, ਤਜਰਬਾ ਵੀ ਹੈਗਾ, ਉਮਰ ਵੀ ਹੈਗੀ ਆ, ਕੋਟਾ ਵੀ ਹੈਗਾ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਸਾਡਾ ਨਾਮ ਨੰਬਰ ਉੱਪਰ ਕਿਉਂ ਨਹੀਂ ਆਉਂਦਾ? ਇਹ ਸਰਕਾਰ ਨੂੰ ਪਹਿਲਾ ਮੇਰਾ ਸਵਾਲ ਹੈ। ਦੂਸਰੀ ਗੱਲ, ਕਣਕ ਲੈਣ ਜਾਂਦੇ ਅੰਗਹੀਨਾਂ ਨੂੰ ਦਿੱਕਤ ਕਿਉਂ ਆਉਂਦੀ ਹੈ? ਕਿਉਂ ਨਹੀਂ ਇਸ ਬਾਰੇ ਸਖਤ ਤੋਂ ਸਖਤ ਆਰਡਰ ਪਾਸ ਕੀਤੇ ਜਾਂਦੇ, ਜਦ ਕਿ ਇਹ ਆਲਰੇਡੀ ਪ੍ਰਸ਼ਾਸਨ ਨੇ ਕਹਿ ਦਿੱਤਾ ਸਾਰੇ ਡਿਪੂ ਹੋਲਡਰਾਂ ਨੂੰ ਵੀ ਅੰਗਹੀਨਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਪਰਚੀ ਕੱਟ ਕੇ ਪਹਿਲ ਦੇ ਆਧਾਰ ਤੇ ਕਣਕ ਦੇਣੀ, ਇਹਨਾਂ ਨੂੰ ਲਾਈਨ ਦੇ ਵਿੱਚ ਜ਼ਿਆਦਾ ਦੇਰ ਖੜਾ ਨਹੀਂ ਕਰਨਾ। ਪੈਨਸ਼ਨਾਂ ਕਿਉਂ ਨਹੀਂ ਵਧ ਰਹੀਆਂ? ਕਿੰਨੇ ਵਾਰ ਇਹ ਗੱਲ ਡਿਸਕਸ ਹੋ ਚੁੱਕੀ ਹੈ ਕਿ ਪੈਨਸ਼ਨਾਂ ਵਧਾਈਆਂ ਜਾਣ। ਜਿਹੜੇ ਵਿਚਾਰੇ 90-100% ਹਨ, ਜਿਹੜੇ ਨੌਕਰੀ ਨਹੀਂ ਕਰ ਸਕਦੇ, ਕਾਬਲ ਨਹੀਂ 8 ਤੋਂ 9 ਘੰਟੇ ਦਫ਼ਤਰ ਦੇ ਵਿੱਚ ਬੈਠਣ ਦੇ, ਉਹਨਾਂ ਨੂੰ ਸਰਕਾਰ ਇੱਕ ਸਹੂਲਤ ਕਿਉਂ ਨਹੀਂ ਦਿੰਦੀ? ਬੀਬੀਆਂ ਜਿਹੜੀਆਂ ਬਿਲਕੁਲ ਠੀਕ ਆ, ਉਹ ਫ੍ਰੀ ਫੰਡ 'ਚ ਆਧਾਰ ਕਾਰਡ ਤੇ ਕਦੇ ਬਠਿੰਡੇ, ਕਦੇ ਚੰਡੀਗੜ੍ਹ, ਕਦੇ ਪਟਿਆਲੇ ਜਾਈ ਜਾਂਦੀਆਂ। ਜਿਹੜਾ ਵਿਚਾਰਾ ਮੇਰੇ ਵਰਗਾ ਅੰਗਹੀਨ ਆ, ਜਿਹਨੇ ਆਪਦੀ ਨੌਕਰੀ ਲਈ ਇੰਟਰਵਿਊ ਦੇਣ ਜਾਣਾ, ਕੋਈ ਜ਼ਰੂਰੀ ਕੰਮ ਹੈ, ਕੋਈ ਰਿਸ਼ਤੇਦਾਰੀ 'ਚ ਬਿਮਾਰ ਹੋ ਗਿਆ, ਕੋਈ ਭੋਗ ਹੈ, ਕੋਈ ਮਰ ਗਿਆ ਵਿਚਾਰਾ, ਕਿਸੇ ਦੇ ਵਿਆਹ ਤੇ ਜਾਣਾ, ਸਾਨੂੰ ਪਹਿਲਾਂ ਹੀ 1500 ਪੈਨਸ਼ਨ ਤੋਂ PRTC ਵਾਲੇ ਕਹਿ ਦਿੰਦੇ ਜੀ ਅਸੀਂ ਤੁਹਾਡਾ UID card ਨਹੀਂ ਮੰਨਦੇ, ਸਾਡੇ ਕੋਲ ਖੁੱਲੇ ਪੈਸੇ ਹੈ ਨਹੀਂ। ਇਹ ਦਿੱਕਤਾਂ ਦਾ ਸਾਹਮਣਾ ਅਸੀਂ ਹੀ ਕਿਉਂ ਕਰਦੇ ਹਾਂ? ਸਾਡਾ ਅੰਗਹੀਨ ਸਮਾਜ ਹੀ ਕਿਉਂ ਕਰ ਰਿਹਾ? ਬਾਕੀ ਸਮਾਜ ਜਾਂ ਬਾਕੀ ਸਰਕਾਰ ਇਹਨਾਂ ਚੀਜ਼ਾਂ ਬਾਰੇ ਕਿਉਂ ਨਹੀਂ ਸੋਚ ਰਹੀ? ਕਿਉਂ ਇੱਕ ਅੰਗਹੀਨ ਨੂੰ ਟਾਰਗੇਟ ਕੀਤਾ ਜਾਂਦਾ ਵੀ ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਪਿੱਛੇ ਰਹਿਣ ਦਿਓ? ਲੱਖਾਂ ਜੀ ਨੇ ਬਿਲਕੁਲ, ਸਭ ਤੋਂ ਲੋੜਵੰਦ ਜਿਹੜਾ ਵਰਗ ਹੈ ਉਹ ਅੰਗਹੀਨ ਵਰਗ ਹੈ।
ਲੋੜਵੰਦ ਜਿਹੜਾ ਹੈ ਅੰਗਹੀਨ ਵਰਗ।
ਕਦੇ ਤੁਸੀਂ ਇਹਨਾਂ ਦੇ ਪਰਿਵਾਰ 'ਚ ਝਾਤੀ ਮਾਰ ਕੇ ਦੇਖੋ, ਕਿਸੇ ਕੋਲ ਸਰਕਾਰੀ ਨੌਕਰੀ ਨਹੀਂ ਹੁੰਦੀ। ਦਿਲ ਦੇ ਵਿਚਾਰੇ ਸਾਰੇ ਇੰਨੇ ਚੰਗੇ ਆ, ਸੇਵਾ ਪਾਣੀ ਨੂੰ ਸਭ ਤੋਂ ਮੂਹਰੇ ਹੁੰਦੇ ਆ, ਪਰ ਜੇ ਚੈੱਕ ਕਰੋ ਨਾ ਕਿ ਕਿਸੇ ਦੇ ਅਕਾਊਂਟ 'ਚ ਤੁਹਾਨੂੰ 5000 ਤੋਂ ਵੱਧ ਨਹੀਂ ਮਿਲਣਾ। ਮੈਨੂੰ ਇੱਕ ਗੱਲ ਦੱਸੋ ਵੀ ਇਹ ਕੀ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦੇ ਆ 1500 ਪੈਨਸ਼ਨ ਨਾਲ? ਜੇ ਤੁਸੀਂ ਅੱਜ ਮਾਰਕੀਟ ਦੇ ਵਿੱਚ ਨਵਾਂ ਪੈਂਟ ਸ਼ਰਟ ਲੈਣ ਜਾਓ, ਸ਼ਾਇਦ ਤੁਹਾਨੂੰ ਉਹ ਨਾ ਮਿਲੇ। ਤਿੰਨ ਜਣਿਆਂ ਦੇ ਦੁੱਧ ਦਾ ਬਿੱਲ ਵੀ 2200 ਤੋਂ ਉੱਤੇ ਦਾ ਬਣਦਾ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ 1500 ਚ ਆਪਦਾ ਗੁਜ਼ਾਰਾ ਕਰ ਲਓ? ਕਿੱਥੇ ਜਾ ਰਹੀ ਹੈ ਮਹਿੰਗਾਈ? ਸਰਕਾਰ ਸੁੱਤੀ ਪਈ ਹੈ? ਕਿਉਂ ਨਹੀਂ ਸੋਚਦੇ ਇਹ? ਕਿਉਂ ਨਹੀਂ ਗੱਲਾਂ ਹੁੰਦੀਆਂ ਸਾਡੇ ਨਾਲ? ਕਿਉਂ ਨਹੀਂ ਸਰਕਾਰ ਕਹਿੰਦੀ ਇੱਕ ਮੀਟਿੰਗ ਤੁਹਾਡੇ ਨਾਲ ਵੀ ਚਾਹੀਦੀ ਹੈ ਸਾਨੂੰ? ਮੈਂ ਆਰਜ਼ੂ ਕਰਦਾ, ਬੇਨਤੀ ਕਰਦਾ, ਮੇਰੇ ਨਾਲ ਇੱਕ ਹੋਰ ਮੈਂਬਰ ਨੇ, ਉਹਨਾਂ ਦੇ ਵੀ ਵਿਚਾਰ ਲਏ ਜਾਣ।
ਹਾਂਜੀ, ਨਮਸਕਾਰ ਜੀ ਪਹਿਲਾਂ ਸਾਰਿਆਂ ਨੂੰ। ਮੈਂ ਟਿੰਕੂ ਵਰਮਾ, ਵਾਈਸ ਪ੍ਰਧਾਨ, Rashtriya Divyang Association ਬਠਿੰਡਾ। ਮੈਂ ਕਹਿਣਾ ਚਾਹੁੰਦਾ ਜੀ, ਇੱਕ ਸਾਡੀ ਮਾਰਚ ਦੇ ਵਿੱਚ ਸੰਘਰਸ਼ ਹੋਇਆ ਸੀਗਾ, ਮੈਡਮ ਨੂੰ ਅਲਟੀਮੇਟ ਵੀ ਦਿੱਤਾ ਸੀਗਾ ਵੀ ਅਸੀਂ ਤੁਹਾਨੂੰ 31 ਅਗਸਤ ਤੱਕ ਦਾ ਟਾਈਮ ਦਿੱਤਾ ਹੈ ਤੇ ਤੁਸੀਂ ਉਸ ਮੰਗਾਂ ਨੂੰ ਸਾਡੀਆਂ ਨੂੰ ਮੰਨੋ ਤਾਂ ਕਿ ਇਸ ਸੰਘਰਸ਼ ਨੂੰ ਅਸੀਂ ਅੱਗੇ ਨਾ ਵਧਾਈਏ। ਇਹ ਟਾਈਮ ਹੁਣ 15 ਤੋਂ ਲੈ ਕੇ 20 ਦਿਨਾਂ ਦਾ ਰਹਿ ਗਿਆ। ਅੱਜ ਅਸੀਂ ਉਸੇ ਤੇ ਵਿਚਾਰ ਕਰ ਰਹੇ ਹਾਂ ਵੀ ਅੱਗੇ ਕੀ ਕਾਰਵਾਈ ਕਰਨੀ ਹੈ ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ।
ਹਾਂਜੀ ਪ੍ਰਧਾਨ ਜੀ।
ਹਾਂਜੀ, Rashtriya Divyang Association ਇਕਾਈ ਬਠਿੰਡਾ ਵੱਲੋਂ ਅੱਜ ਦੀ ਮੀਟਿੰਗ 10 ਅਗਸਤ ਦਾ ਇਹੀ ਮਕਸਦ ਹੈ ਜੀ ਸਾਰੇ ਭੈਣ ਭਾਈਆਂ ਦਾ ਇਕੱਠੇ ਹੋਣ ਦਾ ਕਿ ਜੋ ਸਰਕਾਰ ਦੇ ਪਿਛਲੇ 3.5 ਸਾਲ ਬੀਤ ਗਏ, ਉਹਨਾਂ 'ਚ ਪੰਜਾਬ ਸਰਕਾਰ ਨੇ ਕੁਛ ਨਹੀਂ ਕੀਤਾ। ਹਰ ਇੱਕ ਅੰਗਹੀਣ ਭੈਣ ਭਾਈ ਦੀ ਮੰਗ ਲਟਕੀ ਪਈ ਹੈ। ਅਸੀਂ ਸਰਕਾਰ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਸਾਡੇ ਵੱਧ ਤੋਂ ਵੱਧ ਮੰਗਾਂ ਪੂਰੀਆਂ ਕੀਤੀਆਂ ਜਾਣ ਜੋ ਲਟਕ ਰਹੀਆਂ, ਜਿਵੇਂ ਕਿ ਆਪਣੇ ਅੰਕਲ ਸ਼ਰਮਾ ਨੇ ਦੱਸਿਆ ਆਪਣਾ ਬੈਕਲੌਗ ਦਾ ਕੋਟਾ ਜੀ, ਠੀਕ ਹੈ, ਤੇ ਉਹ 'ਚ ਫੂਡ ਸਪਲਾਈ ਮਹਿਕਮੇ ਦਾ ਕਾਫੀ ਦਿੱਕਤਾਂ ਆ ਰਹੀਆਂ, ਜਿਵੇਂ ਕਿਸੇ ਦਾ ਰਾਸ਼ਨ ਕਾਰਡ ਵਿੱਚ ਨਾਮ ਐਡ ਨਹੀਂ ਹੋ ਰਿਹਾ ਤੇ ਜੇ ਡੀਪੂ ਹੋਲਡਰ ਤੋਂ ਕਣਕ ਲੈਣ ਜਾ ਰਿਹਾ ਹੈ ਜਾਂ ਰਾਸ਼ਨ ਲੈਣ ਜਾ ਰਿਹਾ ਹੈ, ਉਹਨਾਂ ਨੂੰ ਲਾਈਨਾਂ 'ਚ ਲਗਾਇਆ ਜਾਂਦਾ ਹੈ ਡਿਸੇਬਿਲਟੀ ਹੋਣ ਦੇ ਬਾਵਜੂਦ ਵੀ, ਤੇ ਕੋਈ ਸਹੂਲਤ ਨਹੀਂ, ਨਾ ਕੋਈ ਪਾਣੀ ਵਗੈਰਾ ਦੀ ਸਹੂਲਤ ਦਿੱਤੀ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਤੋਂ ਕਿ ਉਹਨਾਂ ਨੂੰ ਪਹਿਲੇ ਆਧਾਰ 'ਤੇ ਪਰਚੀ ਕੱਟ ਕੇ ਰਾਸ਼ਨ ਦਿੱਤਾ ਜਾਵੇ ਜਾਂ ਫਿਰ ਉਹਨਾਂ ਦੇ ਘਰ ਪਹੁੰਚਾਇਆ ਜਾਵੇ ਤੇ ਖੱਜਲ ਖੁਆਰੀ ਤੋਂ ਬਿਨਾਂ ਸਾਰਿਆਂ ਦੇ ਘਰ ਘਰ ਰਾਸ਼ਨ ਪਹੁੰਚਾਇਆ ਜਾਵੇ। ਦੂਸਰਾ, ਅਸੀਂ ਪੈਨਸ਼ਨ ਦੇ ਬਾਰੇ ਗੱਲ ਕਰਦੇ ਹਾਂ ਜੀ। ਸਰਕਾਰ ਨੇ 3.5 ਸਾਲ ਬੀਤ ਗਏ ਆ ਤੇ 1 ਰੁਪਈਆ ਨਹੀਂ ਵਧਾਇਆ ਜੀ, ਤੇ ਪੈਨਸ਼ਨ ਵਧਾ ਕੇ ਜੀ ਦੇਖੋ, ਉਹਨਾਂ ਨੇ ਕਿਹਾ ਸੀ ਅਸੀਂ 1500 ਤੋਂ 2500 ਕਰ ਦੇਵਾਂਗੇ, ਪਰ ਅੱਜ ਤੱਕ 1 ਰੁਪਈਆ ਨਹੀਂ ਵਧਾਇਆ। ਅਸੀਂ ਚਾਹੁੰਦੇ ਹਾਂ ਕਿ ਪੈਨਸ਼ਨ ਵਧਾ ਕੇ ਹੈਂਡੀਕੈਪਟ ਕੋਟੇ ਦੀ ਘੱਟੋ ਘੱਟ 5-6 ਹਜ਼ਾਰ ਵੀ ਹੋਣੀ ਚਾਹੀਦੀ ਹੈ ਜੀ ਘੱਟੋ ਘੱਟ। ਤੇ ਦੂਸਰਾ, ਆਪਾਂ ਆਵਾਜਾਈ ਦੇ ਸਾਧਨ ਸੌਖੇ ਕੀਤੇ ਜਾਣ ਜੀ। ਬੇਰੁਜ਼ਗਾਰਾਂ ਨੂੰ ਸਵੈ ਰੋਜ਼ਗਾਰ ਚਲਾਉਣ ਲਈ ਉਹਨਾਂ ਨੂੰ ਪਰਸਨਲ ਲੋਨ ਦਿੱਤੇ ਜਾਣ ਜੀ ਬਿਨਾਂ ਕਿਸੇ ਗਰੰਟੀ ਦੇ ਜੀ। ਤੇ ਹੋਰ ਸਾਰੇ ਸਾਥੀਆਂ ਦੇ ਜੋ ਵੀ ਦਿੱਕਤ ਹੈ ਜਾਂ ਕੋਈ ਸਰਟੀਫਿਕੇਟ ਬਣਾਉਣ ਵਾਸਤੇ ਸਿਵਲ ਹਸਪਤਾਲ ਵਿੱਚ ਖੱਜਲ ਖੁਆਰੀ ਨਹੀਂ ਨਾ ਹੋਵੇ, ਹੋਰ ਪੀਆਰਟੀਸੀ ਮਹਿਕਮੇ ਜੋ ਖੱਜਲ ਖੁਆਰੀ ਹੁੰਦੀ ਹੈ, ਬੱਸਾਂ ਚੜ੍ਹੇ ਸਾਡੇ ਬੀਬੀਆਂ ਭੈਣਾਂ ਡਿਸੇਬਿਲਟੀ, ਉਹਨਾਂ ਨੂੰ ਰਾਖਵੀਆਂ ਸੀਟਾਂ ਰੱਖੀਆਂ ਜਾਣ। ਤੇ ਔਰ ਅਸੀਂ ਇੱਕ ਸਰਕਾਰ ਨੂੰ ਜ਼ਰੂਰ ਉਲਾਂਭਾ ਦਿੰਦੇ ਹਾਂ ਜੀ, 3.5 ਸਾਲ ਬੀਤ ਗਏ ਆ, ਸਾਡੇ ਮਾਨਯੋਗ ਫਾਈਨੈਂਸ ਮਿਨਿਸਟਰ ਐਸਸੀਬੀਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੇ ਐਸਸੀਬੀਸੀ ਵਰਗ ਲਈ ਕੁਛ ਨਹੀਂ ਕੀਤਾ, ਕੋਈ ਕਦਮ ਨਹੀਂ ਚੱਕਿਆ, ਨਾ ਕੋਈ ਅੰਗਹੀਣ ਭੈਣ ਭਾਈਆਂ ਨੂੰ ਚੱਕਿਆ। ਉਹਨਾਂ ਮਤਲਬ ਇੱਕ ਸਾਡੇ ਹਾਂਜੀ, ਇੱਕ ਦੂਸਰਾ ਸਾਡੇ ਜੀ ਸਾਡੇ ਮਹਿਕਮੇ ਨਾਲ ਸੰਬੰਧਿਤ ਮੈਡਮ ਬਲਜੀਤ ਕੌਰ ਜੀ, ਉਹ ਵੀ ਰਿਜ਼ਰਵ ਨੂੰ ਬਿਲੋਂਗ ਕਰਦੇ ਹਨ। ਉਹਨਾਂ ਦੇ ਹਾਂਜੀ, ਉਹਨਾਂ ਦੇ ਹੱਥ ਦੇ ਵਿੱਚ ਸਾਡਾ ਪੈਨਸ਼ਨ ਦਾ ਵਿਭਾਗ ਹੈ ਜੀ, ਉਹਨਾਂ ਨੇ ਕਦੇ ਨਹੀਂ ਸ਼ੁਰੂ ਕੀਤਾ ਜੀ।
ਲਾਰੇ ਲੱਪੇ ਲਾਈ ਜਾਂਦੇ।
ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਸਾਡੇ ਬੀਬੀਆਂ ਨੇ ਉਹਨਾਂ ਨੇ ਇੱਕ ਚੋਣ ਮੈਨੀਫੈਸਟੋ ਵਾਅਦਾ ਕੀਤਾ ਸੀ, ਅਸੀਂ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਸਾਨੂੰ ਬਹੁਤ ਸ਼ਰਮ ਆਉਂਦੀ ਹੈ ਇਹ ਗੱਲ ਕਹਿੰਦੇ ਨੇ ਕਿ ਸਾਡੇ ਘੱਟੋ ਘੱਟ ਅਸੀਂ ਕਹਿੰਦੇ ਮੈਡਮ ਬਲਜੀਤ ਕੌਰ ਤੋਂ ਸ਼ੁਰੂ ਕੀਤਾ ਜਾਵੇ। ਸਭ ਤੋਂ ਪਹਿਲਾਂ ਮੈਡਮ ਬਲਜੀਤ ਕੌਰ ਨੂੰ 1000 ਰੁਪਏ ਦਿੱਤਾ ਜਾਵੇ, ਕਿਉਂਕਿ ਉਹ ਰਿਜ਼ਰਵੇਸ਼ਨ ਨੂੰ ਬਿਲੋਂਗ ਕਰਦੀ ਹੈ। ਤੇ ਦੂਸਰਾ ਨੰਬਰ ਸਾਡੇ ਬੀਬੀਆਂ ਭੈਣਾਂ ਜਿਹੜੇ ਆ ਅੰਗਹੀਣ ਹੈ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਜ਼ਰੂਰ ਦਿੱਤਾ ਜਾਵੇ ਜੀ। ਧੰਨਵਾਦ ਸਾਥੀਓ ਜੀ।